ਮਹਾਂਵੀਰ ਸਿੰਘ।
ਜਿਹੜੀ ਡੈਥ ਹੋਈ, ਕਿੰਨਾ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ?
ਬ੍ਰਦਰ ਹੀ ਜੀ ਵੱਡਾ ਮੇਰਾ।
ਦੱਸ ਦਿਓ ਮਾੜਾ ਜਿਹਾ ਉਹਨਾਂ।
ਹਾਂਜੀ।
ਉਹਨਾਂ ਬਾਰੇ ਦੱਸ ਦਿਓ, ਕਿਸ ਤਰ੍ਹਾਂ ਸੁਭਾਅ ਸੀ?
ਬਹੁਤ ਵਧੀਆ ਹੈ ਜੀ ਸੁਭਾਅ ਦਾ ਤੇ ਇੰਨਾ ਵਧੀਆ ਹੈ, ਕੋਈ ਕਹਿ ਨਹੀਂ ਸਕਦੇ। ਵੇਖੋ ਜੀ, ਆਹ ਤਿੰਨਾਂ ਚੌਂ ਪਿੰਡਾਂ ਦੀ ਸੰਗਤ ਖਲੋਤੀ ਹੈ, ਇੱਕ ਪਿਆਰ ਕਰਕੇ ਖੜੀ ਹੈ ਜੀ। 4-5 ਦਿਨ ਤੋਂ ਬਸ ਵੇਟ ਕਰ ਰਹੇ ਆ ਵੀ ਕਦੋਂ ਡੈੱਡ ਬਾਡੀ ਆਏ ਤੇ ਅਸੀਂ ਉਹਦੇ ਦਰਸ਼ਨ ਕਰੀਏ। ਬਹੁਤ ਵਧੀਆ ਸੁਭਾਅ ਦੇ ਹਨ।
ਅੱਜ ਪਿੰਡ ਸਾਰਾ ਇਕੱਠਾ ਹੋਇਆ ਵਾ।
ਹਾਂਜੀ, ਹਾਂਜੀ, ਪਿੰਡ ਸਾਰਾ ਜੀ, ਇੱਕ ਪਿੰਡ ਨਹੀਂ, ਪੰਜ ਛੇਆਂ ਪਿੰਡਾਂ ਦੀ ਸੰਗਤ ਆਈ ਹੈ ਜੀ। ਅਜੇ ਘਰ ਵੀ ਸਾਡੇ ਵੀ ਮੰਨ ਲਓ ਸੰਗਤ ਬੈਠੀ ਹੈ ਪੂਰੀ।
ਪਰਿਵਾਰ 'ਚ ਉਹਨਾਂ ਦਾ ਸੁਭਾਅ ਕਿੱਦਾਂ ਦਾ ਸੀ ਜਦੋਂ ਘਰ ਆਉਂਦੇ ਸੀ?
ਬਹੁਤ ਵਧੀਆ ਜੀ, ਬਹੁਤ ਮਲਾਪੜੇ ਹਨ, ਬਹੁਤ ਵਧੀਆ ਇਨਸਾਨ ਹਨ।
ਤੇ ਫੈਮਿਲੀ ਵਾਸਤੇ ਤਾਂ ਬੜਾ ਵੱਡਾ ਘਾਟਾ ਹੈ।
ਬੜਾ ਵੱਡਾ ਘਾਟਾ ਜੀ।
ਭਾਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਅਨੰਤਵੀਰ ਸਿੰਘ ਹੈ ਜੀ।
ਭਾਜੀ, ਪਾਪਾ ਤੁਹਾਡੇ ਲੱਗਦੇ ਸੀ?
ਹਾਂਜੀ।
ਫਿਰ ਕਿੱਦਾਂ ਗੁਜ਼ਾਰਾ ਚੱਲਣਾ, ਕਿੱਦਾਂ, ਕਿੱਥੇ ਡੈਥ ਹੋਈ, ਕੀ ਮਾੜਾ ਜਿਹਾ ਦੱਸ ਦਿਓ।
ਭਾਜੀ, ਡੈਥ ਦਾ ਸਾਨੂੰ ਫੋਨ ਆਇਆ, ਸਾਨੂੰ 3 ਵਜੇ ਫੋਨ ਆਇਆ ਕਿ ਉਹਨਾਂ ਦੇ ਉੱਤੇ ਮਤਲਬ ਕਿ ਪਹਾੜੀ ਡਿੱਗ ਗਈ ਹੈ ਅਤੇ ਉਹ ਨਹੀਂ ਰਹੇ। ਅਤੇ ਉਹ ਤੋਂ ਬਾਅਦ ਸਾਡੀ ਗੱਲ ਉਹਨਾਂ ਨਾਲ ਹੋਈ ਹੈ। ਉਹ ਸਵੇਰੇ ਬਸ 11 ਵਜੇ ਗੱਲ ਹੋਈ ਉਹਨਾਂ ਨਾਲ, ਉਹ ਤੋਂ ਬਾਅਦ ਗੱਲ ਨਹੀਂ ਹੋਈ। ਉਹ ਤੋਂ ਬਾਅਦ ਸਾਨੂੰ ਕਈ ਫੋਨ ਆਏ ਆ ਅਨਨੋਨ ਨੰਬਰਾਂ ਤੋਂ। ਉਹ ਪੁੱਛਦੇ ਰਹੇ ਸਾਨੂੰ ਕਿ ਉਹਨਾਂ ਦਾ ਨੰਬਰ, ਕੋਈ ਇਨਫੋਰਮੇਸ਼ਨ ਪੁੱਛਦੇ ਰਹੇ ਸਾਨੂੰ। ਅਸੀਂ ਟੈਨਸ਼ਨ 'ਚ ਆ ਗਏ ਕਿ ਕੀ ਗੱਲ ਹੋਈ। ਅਸੀਂ ਅੱਗੋਂ ਉਹਨਾਂ ਦੇ ਫਿਰ ਦੋਸਤਾਂ ਨੂੰ ਪੁੱਛਿਆ ਅਤੇ ਉਹ ਕਹਿੰਦੇ ਕਿ ਅੱਗੋਂ ਅਸੀਂ ਪੁੱਛ ਕੇ ਦੱਸਦੇ ਹਾਂ। ਫਿਰ ਉਹਨਾਂ ਦੇ ਸ਼ਾਮ ਕੁ 6 ਕੁ ਵਜੇ ਤੱਕ ਸਾਨੂੰ ਕਾਲ ਆਈ ਆ ਕਿ ਉਹਨਾਂ ਦੇ ਉੱਤੇ ਪਹਾੜੀ ਡਿੱਗ ਗਈ ਅਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਇੱਦਾਂ। ਹਾਂਜੀ।
ਲਾਸਟ ਵਾਰ ਤੁਹਾਡੀ ਗੱਲ ਹੋਈ ਸੀ, ਕੀ ਗੱਲਬਾਤ ਕੀਤੀ ਤੁਹਾਡੇ ਨਾਲ ਕਿਸ ਤਰ੍ਹਾਂ?
ਗੱਲਬਾਤ ਸਾਡੀ ਉਹੀ ਨੋਰਮਲ, ਜਿਵੇਂ ਕਹਿੰਦੇ ਸਾਡੇ ਨਗਰ ਕੀਰਤਨ ਨਿਕਲਿਆ ਸੀ ਅਤੇ ਉਹ ਕਹਿੰਦੇ ਸੀ ਕਿ ਸੇਵਾ ਕਰੀਂ ਅਤੇ ਸ਼ਾਮ ਨੂੰ ਮੈਂ ਗੱਲ ਕਰਾਂਗਾ, ਅਤੇ ਬਾਅਦ 'ਚ ਸ਼ਾਮ ਨੂੰ ਗੱਲ ਨਹੀਂ ਹੋਈ, ਬਾਅਦ ਦੀ ਗੱਲ ਹੀ ਨਹੀਂ ਹੋਈ।
ਪਾਪਾ ਦੇ ਸੁਪਨੇ ਕੀ ਸੀ ਤੁਹਾਨੂੰ ਮਿਲਣ?
ਪਾਪਾ ਦੇ ਸੁਪਨੇ ਇਹ ਸੀ ਕਿ ਮਤਲਬ ਕਿ ਆਪਣੇ ਤੋਂ ਵੱਡੀ ਪੋਸਟ 'ਤੇ ਅਫਸਰ, ਨੌਕਰੀ ਵਧੀਆ ਤੇ ਸੈਟਲ ਹੋ ਜਾਣ। ਉਹਨਾਂ ਦਾ ਇਹੀ ਸੁਪਨਾ ਸੀ।
ਘਰ 'ਚ ਕਮਾਉਣ ਵਾਲਾ ਕੌਣ ਸੀ?
ਘਰ 'ਚ ਕਮਾਉਣ ਵਾਲੇ ਮੇਰੇ ਚਾਚੂ, ਦਾਦੂ ਅਤੇ ਬਸ।
ਬੜਾ ਔਖਾ ਹੋ ਜਾਂਦਾ ਪਰਿਵਾਰ ਵਾਸਤੇ।
ਅਤੇ ਹਾਂਜੀ।
ਹਾਂਜੀ ਹਾਂਜੀ ਸਰਪੰਚ ਸਾਹਿਬ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁਖਵਿੰਦਰ ਸਿੰਘ।
ਸਰਪੰਚ ਸਾਹਿਬ, ਅੱਜ ਜਿਹਨਾਂ ਦੀ ਡੈਥ ਹੋਈ ਹੈ, ਕਿੱਥੇ ਹੋਈ ਹੈ, ਕੌਣ ਕੌਣ ਹੋਈ ਹੈ?
ਇਹਨਾਂ ਦੀ ਡਿਊਟੀ ਜੀ ਸੀ ਅਰੁਣਾਚਲ, ਉੱਥੇ ਕ੍ਰੇਨ ਆਪਰੇਟਰ ਸੀਗੇ ਆਪਣੇ ਮਹਿਕਮੇ 'ਚ, ਤੇ ਉਹ ਸਲਾਈਡ ਹੋ ਗਈ ਉੱਥੇ ਪਹਾੜੀ।
ਥੋੜ੍ਹਾ ਥੱਲੇ ਕਰੋ।
ਹਾਂਜੀ, ਤੇ ਉਹ
ਪਰਿਵਾਰ 'ਚ ਕੌਣ ਕੌਣ ਇਹਨਾਂ ਦੇ?
ਪਰਿਵਾਰ ਉਹਨਾਂ ਦਾ ਮਾਤਾ ਪਿਤਾ, ਪਤਨੀ, ਇੱਕ ਬੇਟਾ ਹੈ 14 ਸਾਲ ਦਾ।
ਬੜਾ ਔਖਾ ਹੁੰਦਾ ਪਰਿਵਾਰ ਵਾਸਤੇ।
ਬਹੁਤ ਜੀ, ਪਹਾੜ ਨਾਲ ਟੱਕਰ ਉੱਥੇ ਲਈ ਤੇ ਪਹਾੜ ਡਿੱਗਣ ਵਾਲੀ ਗੱਲ ਆ ਜੀ ਪਰਿਵਾਰ ਤੇ ਵੀ, ਤੇ ਜਵਾਨ ਨੇ ਵੀ ਪਹਾੜ ਨਾਲ ਹੀ ਮੱਥਾ ਲਾਇਆ ਸੀ।
ਤੁਹਾਡੀ ਪਰਿਵਾਰ ਨਾਲ ਗੱਲਬਾਤ ਹੋਈ ਹੋਊਗੀ ਪਰਿਵਾਰ ਨਾਲ?
ਹਾਂਜੀ, ਮੇਰਾ ਭਤੀਜਾ ਸੀਗਾ ਜੀ। ਹਾਂਜੀ, ਤੇ ਜਿੱਦਣ ਇਹਨਾਂ ਦੇ ਇਸ ਤਰ੍ਹਾਂ ਹੁੰਦੇ ਆ, 7 ਤਰੀਕ ਨੂੰ ਹੋਏ ਆ, 12 ਵਜੇ ਤੱਕ ਫੋਨ ਆਉਂਦਾ ਰਿਹਾ, 2:30 ਵਜੇ ਇਹ ਹਾਦਸਾ ਹੋਇਆ ਤੇ ਸਾਨੂੰ 5:30 ਫੋਨ ਆਇਆ।
ਕਿਹੋ ਜਿਹਾ ਸੁਭਾਅ ਸੀ ਉਹਨਾਂ ਦਾ?
ਸੁਭਾਅ ਦੀ ਗੱਲ ਕਰੀਏ ਤੇ ਮੇਰੇ ਕੋਲ ਕੋਈ ਬਿਆਨ ਹੀ ਨਹੀਂ ਕਰ ਸਕਦਾ, ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ। ਇੰਨਾ ਵਧੀਆ ਸੁਭਾਅ ਤੇ ਮਲਾਪੜਾ, ਰੱਬ ਵਰਗਾ ਰੂਹ ਹੀ ਉਹ ਜੀ।
ਕਿੰਨਾ ਕੁ ਚਿਰ ਹੋ ਗਿਆ ਸੀ ਉਹਨਾਂ ਨੂੰ ਫੇਰਾ ਮਾਰ ਕੇ ਗਏ?
21 ਦਸੰਬਰ ਨੂੰ ਗਏ ਆ ਛੁੱਟੀ ਕੱਟ ਕੇ।
ਤੁਹਾਨੂੰ ਕਦੋਂ ਪਤਾ ਲੱਗਿਆ ਡੈਥ ਹੋ ਗਈ? ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ 5:30 ਫੋਨ ਆਇਆ ਸ਼ਾਮ ਨੂੰ 7 ਤਰੀਕ ਨੂੰ। ਹਾਂਜੀ।
ਕਿਹੜੀ ਬਟਾਲੀਅਨ ਸੀ ਪਤਾ?
ਇਹ ਗ੍ਰਿਫ ਜੀ।